ਹੋਣ ਡਿਆ ਇਹਨਾਂ ਦੀ ਸੋਲੀ ਆ ਕਿ ਆਹ ਪੂਰਾ ਸਰਕਾਰ ਚੱਲਦੀ, ਗਰੀਬਾਂ ਦਾ ਕੋਈ ਨਹੀਂ ਪੁੱਛਦਾ। ਉਹਨਾਂ ਨੂੰ ਫੜੋ ਨਾ, ਫੜੋ ਨਾ, ਆਹ ਵੇਖੋ, ਫੜੋ ਉਹਨਾਂ ਨੂੰ। ਦੋ ਬਾਰ ਫੜ ਲਿਆ। ਆਹ ਵੇਖੋ ਧੱਕਾ। ਰਿਕਵੈਸਟ ਆ, ਇਹ ਵੀਡੀਓ ਪੈਣੀ ਚਾਹੀਦੀ ਆ। ਧੱਕਾ ਹੋਣ ਡਿਆ। ਕੋਈ ਘਰ ਨਹੀਂ ਸਾਡਾ ਵੇਖਿਆ ਆਣ ਕੇ, ਘਰ ਨਹੀਂ ਵੇਖਿਆ ਸਾਡਾ।
ਅਸੀਂ ਆਪਣੀ ਡਿਊਟੀ ਕੰਡੇ ਨਾ ਪਰਿਆਂ ਨੂੰ
ਸਰ ਮੁਜਰਮ ਬਣਾ ਤਾ
ਗੱਲ ਕੀ ਆ, ਸਾਨੂੰ ਵੀ ਪਤਾ। ਕੋਈ ਗੱਲ ਜਿਹੜੀ ਗੱਲ ਕੀਤੀ ਫੜੀ ਯਾਰ ਇੱਕ ਮਿੰਟ,
ਗੱਲ ਕਰ ਤੋਂ ਫੜਨਾ ਕਰ ਤੋਂ ਪਤਾ ਲੱਗੇ।
ਨਹੀਂ ਯਾਰ, ਭੱਜ ਕੇ ਫੜੇ। ਕੋਈ ਮਾਮਲਾ ਇਹ ਸੀਨੀਅਰ ਅਫਸਰ ਦੱਸਣ।
ਝਗੜਾ ਹੈ, ਕੀ ਗੱਲ ਹੋਈ, ਕਿਹੜੀ ਜਗ੍ਹਾ ਆਏ ਜੀ?
ਲੜਾਈ ਝਗੜਾ ਹੋਇਆ, ਮੌਕਾ ਵੇਖਣ।
ਕਿਹੜੀ ਜਗ੍ਹਾ ਤੇ ਆਏ ਹੋ?
ਇਹ ਇੱਥੇ ਮਰਾਦਪੁਰਾ।
ਕੀ ਗੱਲ ਕੀ ਇਤਲਾਹ ਮਿਲੀ ਗਈ?
ਉਹ ਦਰਖਾਸਤ ਆਈ ਤਾਂ ਮੌਕਾ ਵੇਖਣ ਨੇ, ਝਗੜਾ ਹੋਇਆ।
ਠੀਕ ਹੈ।
ਬਸ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਜਾਣ ਨੇ ਕਾਰਵਾਈ ਕਰਨ ਦੇ ਯਾਰ, ਇਹਦਾ ਨਾ ਕਰ, ਕਾਰਵਾਈ ਕਰਨ ਦੇ।
ਹੋਣ ਡਿਆ ਇਹਨਾਂ ਦੀ ਸੋਲੀ ਆ ਕਿ ਆਹ ਪੂਰਾ ਸਰਕਾਰ ਚੱਲਦੀ, ਗਰੀਬਾਂ ਦਾ ਕੋਈ ਨਹੀਂ ਪੁੱਛਦਾ। ਉਹਨਾਂ ਨੂੰ ਫੜੋ ਨਾ, ਫੜੋ ਨਾ, ਆਹ ਵੇਖੋ, ਫੜੋ ਉਹਨਾਂ ਨੂੰ। ਦੋ ਬਾਰ ਫੜ ਲਿਆ। ਆਹ ਵੇਖੋ ਧੱਕਾ। ਰਿਕਵੈਸਟ ਆ, ਇਹ ਵੀਡੀਓ ਪੈਣੀ ਚਾਹੀਦੀ ਆ। ਧੱਕਾ ਹੋਣ ਡਿਆ। ਕੋਈ ਘਰ ਨਹੀਂ ਸਾਡਾ ਵੇਖਿਆ ਆਣ ਕੇ, ਘਰ ਨਹੀਂ ਵੇਖਿਆ ਸਾਡਾ।
ਅਸੀਂ ਆਪਣੀ ਡਿਊਟੀ ਕੰਡੇ ਨਾ ਪਰਿਆਂ ਨੂੰ
ਸਰ ਮੁਜਰਮ ਬਣਾ ਤਾ
ਗੱਲ ਕੀ ਆ, ਸਾਨੂੰ ਵੀ ਪਤਾ।
ਕੋਈ ਗੱਲ ਜਿਹੜੀ ਗੱਲ ਕੀਤੀ ਫੜੀ ਯਾਰ
ਗੱਲ ਕਰ ਤੋਂ ਫੜਨਾ ਕਰ ਤੋਂ ਪਤਾ ਲੱਗੇ।
ਨਹੀਂ ਯਾਰ, ਭੱਜ ਕੇ ਫੜੇ। ਕੋਈ ਮਾਮਲਾ ਇਹ ਸੀਨੀਅਰ ਅਫਸਰ ਦੱਸਣ।
ਝਗੜਾ ਹੈ, ਕੀ ਗੱਲ ਹੋਈ, ਕਿਹੜੀ ਜਗ੍ਹਾ ਆਏ ਜੀ?
ਲੜਾਈ ਝਗੜਾ ਹੋਇਆ, ਮੌਕਾ ਵੇਖਣ।
ਕਿਹੜੀ ਜਗ੍ਹਾ ਤੇ ਆਏ ਹੋ?
ਇਹ ਇੱਥੇ ਮਰਾਦਪੁਰਾ।
ਕੀ ਗੱਲ ਕੀ ਇਤਲਾਹ ਮਿਲੀ ਗਈ?
ਉਹ ਦਰਖਾਸਤ ਆਈ ਤਾਂ ਮੌਕਾ ਵੇਖਣ ਨੇ, ਝਗੜਾ ਹੋਇਆ।
ਠੀਕ ਹੈ।
ਬਸ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਜਾਣ ਨੇ ਕਾਰਵਾਈ ਕਰਨ ਦੇ ਯਾਰ, ਇਹਦਾ ਨਾ ਕਰ, ਕਾਰਵਾਈ ਕਰਨ ਦੇ।
ਹੋਣ ਡਿਆ ਇਹਨਾਂ ਦੀ ਸੋਲੀ ਆ ਕਿ ਆਹ ਪੂਰਾ ਸਰਕਾਰ ਚੱਲਦੀ, ਗਰੀਬਾਂ ਦਾ ਕੋਈ ਨਹੀਂ ਪੁੱਛਦਾ। ਉਹਨਾਂ ਨੂੰ ਫੜੋ ਨਾ, ਫੜੋ ਨਾ, ਆਹ ਵੇਖੋ, ਫੜੋ ਉਹਨਾਂ ਨੂੰ। ਦੋ ਬਾਰ ਫੜ ਲਿਆ। ਆਹ ਵੇਖੋ ਧੱਕਾ। ਰਿਕਵੈਸਟ ਆ, ਇਹ ਵੀਡੀਓ ਪੈਣੀ ਚਾਹੀਦੀ ਆ। ਧੱਕਾ ਹੋਣ ਡਿਆ। ਕੋਈ ਘਰ ਨਹੀਂ ਸਾਡਾ ਵੇਖਿਆ ਆਣ ਕੇ, ਘਰ ਨਹੀਂ ਵੇਖਿਆ ਸਾਡਾ।
ਅਸੀਂ ਆਪਣੀ ਡਿਊਟੀ ਕੰਡੇ ਨਾ ਪਰਿਆਂ ਨੂੰ
ਸਰ ਮੁਜਰਮ ਬਣਾ ਤਾ
ਗੱਲ ਕੀ ਆ, ਸਾਨੂੰ ਵੀ ਪਤਾ।
ਕੋਈ ਗੱਲ ਜਿਹੜੀ ਗੱਲ ਕੀਤੀ ਫੜੀ ਯਾਰ
ਗੱਲ ਕਰ ਤੋਂ ਫੜਨਾ ਕਰ ਤੋਂ ਪਤਾ ਲੱਗੇ।
ਕੋਈ ਮਾਮਲਾ ਇਹ ਸੀਨੀਅਰ ਅਫਸਰ ਦੱਸਣ।
ਝਗੜਾ ਹੈ, ਕੀ ਗੱਲ ਹੋਈ, ਕਿਹੜੀ ਜਗ੍ਹਾ ਆਏ ਜੇ?
ਲੜਾਈ ਝਗੜਾ ਹੋਇਆ, ਮੌਕਾ ਵੇਖਣ ਦੇ।
ਕਿਹੜੀ ਜਗ੍ਹਾ ਤੇ ਆਏ ਹੋ?
ਇਹ ਇੱਥੇ ਮਰਾਰਪੁਰਾ।
ਕੀ ਗੱਲ, ਕੀ ਇਤਲਾਹ ਮਿਲੀ ਹੈ?
ਉਹ ਦਰਖਾਸਤ ਆਈ ਤਾਂ ਮੌਕਾ ਵੇਖਣ ਦੇ, ਝਗੜਾ ਹੋਇਆ ਬਸ।
ਠੀਕ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਜਾਣ ਨੇ ਕਾਰਵਾਈ ਕਰਨ ਦੇ ਯਾਰ, ਇਹਦਾ ਨਾ ਕਰੋ, ਕਾਰਵਾਈ ਕਰਨ ਦੇ।
ਹੁੰਡਿਆ ਇਹਨਾਂ ਦੀ ਸੋਲੀ ਆ ਤੇ ਆ ਪੂਰਾ ਸਰਕਾਰ ਚੱਲਦੀ, ਗਰੀਬਾਂ ਦਾ ਕੋਈ ਨੀ ਪੁੱਛਦਾ। ਉਹਨਾਂ ਨੂੰ ਫੜੋ ਨਾ, ਫੜੋ ਨਾ, ਆ ਵੇਖੋ, ਫੜੋ ਉਹਨਾਂ ਨੂੰ। ਦੋ ਬਾਲ ਫੜ ਲਿਆ। ਸਰ, ਆ ਵੇਲੋ ਧੱਕਾ, ਰਿਕਵੈਸਟ ਆ, ਇਹ ਵੀਡੀਓ ਪੈਣੀ ਚਾਹੀਦੀ ਆ। ਧੱਕਾ ਹੁੰਡਿਆ, ਕੋਈ ਘਰ ਨਹੀਂ ਸਾਡਾ ਵੇਖਿਆ ਆਣ ਕੇ, ਘਰ ਨਹੀਂ ਵੇਖਿਆ ਸਾਡਾ।
ਆਈ ਆਪਣੀ ਡਿਊਟੀ ਕਰਨ ਦੇ ਨਾ, ਪਰੇ ਨੂੰ ਪਰੇ ਕਰ ਦੋ।
ਸਰ, ਮੁਜਰਮ ਬਣਾਤਾ।
ਗੱਲ ਕੀ ਆ, ਸਾਨੂੰ ਵੀ ਪਤਾ ਲੱਗੇ।
ਕੋਈ ਗੱਲ ਨੀ, ਜਿਹੜੀ ਗੱਲ ਕੀਤੀ ਫੜੀ ਯਾਰ ਇਹਨੂੰ।
ਗੱਲ ਕਰ ਤੂੰ, ਫੜਨਾ ਕਰ ਤੂੰ, ਪਤਾ ਲੱਗੇ ਸਾਰਾ।
ਨਹੀਂ ਯਾਰ, ਭੱਜ ਕੇ ਫੜੇ।
ਸੁਣ।
ਕੋਈ ਮਾਮਲਾ ਇਹ ਸੀਨੀਅਰ ਅਫਸਰ ਦੱਸਣ।
ਝਗੜਾ ਹੈ, ਕੀ ਗੱਲ ਹੋਈ, ਕਿਹੜੀ ਜਗ੍ਹਾ ਆਏ ਜੇ?
ਲੜਾਈ ਝਗੜਾ ਹੋਇਆ, ਮੌਕਾ ਵੇਖਣ ਦੇ।
ਕਿਹੜੀ ਜਗ੍ਹਾ ਤੇ ਆਏ ਹੋ?
ਇਹ ਇੱਥੇ ਮਰਾਰਪੁਰਾ।
ਕੀ ਗੱਲ, ਕੀ ਇਤਲਾਹ ਮਿਲੀ ਹੈ?
ਉਹ ਦਰਖਾਸਤ ਆਈ ਤਾਂ ਮੌਕਾ ਵੇਖਣ ਦੇ, ਝਗੜਾ ਹੋਇਆ ਬਸ।
ਠੀਕ ਹੈ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਜਾਣ ਨੇ ਕਾਰਵਾਈ ਕਰਨ ਦੇ ਯਾਰ, ਇਹਦਾ ਨਾ ਕਰੋ, ਕਾਰਵਾਈ ਕਰਨ ਦੇ।
ਚੁੱਪ ਕਰੋ।